ਸਾਨੂੰ ਰੋਕਿਆ ਜਾਂਦਾ ਏਅਰਪੋਰਟ ਤੇ, ਲੰਬੇ ਸਵਾਲ ਪੁੱਛੇ ਜਾਂਦੇ ਨੇ ਜਦੋਂ ਅਸੀਂ ਵਾਪਸ uk ਆਉਂਦੇ ਹਾਂ ਕਿ ਜੀ ਉਹ ਖਾਲਿਸਤਾਨ ਬਾਰੇ ਕੀ ਸੋਚਦੇ ਨੇ। ਔਰ ਦੂਜੇ ਉਹਨਾਂ ਨੇ ਕਿਹਾ ਜੀ ਹਰਾਸ ਕੀਤਾ ਜਾਂਦਾ ਹੈ ਔਰ ਇਹ ਇਸ ਨੂੰ ਲੈ ਕੇ ਬ੍ਰਿਟਿਸ਼ ਸਿੱਖਾਂ ਦੇ ਵਿੱਚ ਬਹੁਤ ਗੁੱਸਾ ਵੱਧ ਰਿਹਾ ਹੈ। ਫੈਮਿਲੀ ਹੌਲੀਡੇ ਕਰਕੇ ਟਰਕੀ ਤੋਂ ਆ ਰਿਹਾ ਸੀ, ਜਿਸ ਦੌਰਾਨ ਉਹਨੂੰ ਪੁੱਛਿਆ ਗਿਆ ਕਿ ਉਹਦੇ ਸਿੱਖੀਜ਼ਮ ਤੇ ਕੀ ਖਿਆਲ ਨੇ, ਪਾਰਟੀਸ਼ਨ ਆਫ ਇੰਡੀਆ ਤੇ ਕੀ ਖਿਆਲ ਨੇ, ਨਿੱਜਰ ਦੀ ਮੌਤ ਬਾਰੇ ਕੀ ਖਿਆਲ ਹੈ। ਇੱਕ ਆਫੀਸਰ ਜਿਹੜਾ ਸੀ, ਉਹਨੇ ਈਵਨ ਉਸ ਦੀ ਪੱਗ ਲਾਹਣ ਦੀ ਕੋਸ਼ਿਸ਼ ਵੀ ਕੀਤੀ, ਜਿਹੜਾ ਕਿ ਫੇਥ ਹੈ ਸਾਡਾ। The specific and unusual line of questioning at multiple airports gives me cause for concern that this is part of concerted strategy to target Sikhs.
Viewers, welcome back on program. So viewers, ਗੱਲਬਾਤ ਕਰਨ ਜਾ ਰਹੇ ਹਾਂ ਐਂਡ ਵਾਲੇ ਸੈਕਸ਼ਨ 'ਚ ਕਿ ਵਿਊਅਰਸ, ਇਉਂ ਜਾਪਦਾ ਹੈ ਕਿ uk ਦੀ ਲੇਬਰ ਗਵਰਨਮੈਂਟ ਦੀ ਸਰਕਾਰੀ ਮਸ਼ੀਨਰੀ ਅਜੇ ਵੀ ਰਿਸ਼ੀ ਸੁਨਕ ਦੇ ਸਮੇਂ ਵਾਂਗ ਐਂਟੀ ਸਿੱਖ ਵਰਤਾਰਾ ਹੀ ਕਰ ਰਹੀ ਹੈ ਔਰ ਲੇਬਰ ਮੈਂਬਰ ਪਾਰਟੀ ਪ੍ਰੀਤ ਗਿੱਲ ਨੇ ਬਿਆਨ ਦਿੱਤਾ ਹੈ ਕਿ uk ਏਅਰਪੋਰਟਸ ਤੇ ਉਤਰਨ ਵਾਲੇ ਸਿੱਖਾਂ ਨੂੰ ਖਾਮਖਾ ਭਾਰਤ ਸੰਬੰਧੀ ਜਿਹੜੇ ਸਵਾਲ ਨੇ ਉਹ ਪੁੱਛੇ ਜਾ ਰਹੇ ਨੇ। ਸੋ ਇਸ ਬਾਰੇ ਆਪਾਂ ਗੱਲਬਾਤ ਕਰਨ ਜਾ ਰਹੇ ਹਾਂ ਔਰ ਨਾਲ ਹੀ ਜਿਹੜੇ ਤੁਹਾਡੇ ਲਾਈਵ ਮੈਸੇਜ ਨੇ ਉਹ ਵੀ ਆਪਾਂ ਐਂਟਰਟੇਨ ਕਰਨ ਜਾ ਰਹੇ ਹਾਂ। ਸੋ ਅਸੀਂ ਚਾਹਾਂਗੇ ਕਿ ਤੁਸੀਂ ਇਸੇ ਤਰ੍ਹਾਂ ਬਣੇ ਰਹਿਣਾ, ਦੇਖਣ, ਸੁਣਨ ਲਈ, ਲਿਖਣ ਲਈ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ ਜੀ। ਡਾਕਟਰ ਸਾਹਿਬ, ਕੀ ਕਹਿਣਾ ਚਾਹੋਗੇ?
ਦੇਖੋ, ਜਦੋਂ ਰਿਸ਼ੀ ਸੁਨਕ ਦੀ ਸਰਕਾਰ ਚੱਲਦੀ ਹੋਈ ਔਰ ਲੇਬਰ ਪਾਰਟੀ ਨੇ ਥੰਪਿੰਗ ਮੈਜੋਰਿਟੀ ਲਈ, ਔਰ ਥੰਪਿੰਗ ਇਕੱਲੀ ਉਸ ਦੀ ਪਾਰਟੀ ਪਰਫਾਰਮੈਂਸ ਹੀ ਨਹੀਂ ਸੀ, ਬ੍ਰਿਟਿਸ਼ ਪਾਰਲੀਮੈਂਟ ਦੇ ਵਿੱਚ ਇੱਕ ਦਰਜਨ ਸਿੱਖ ਮੈਂਬਰ ਪਾਰਲੀਮੈਂਟ, ਬੀਬੀਆਂ ਔਰ ਬੰਦੇ ਉਹ ਹੋਏ, ਔਰ ਜਿਵੇਂ ਤਨਮਨਜੀਤ ਸਿੰਘ ਢੇਸੀ, ਪ੍ਰੀਤ ਕੌਰ ਗਿੱਲ, ਇਹ ਤਾਂ ਨੋਨ ਫੇਸ ਹੈ ਹੀ ਸਨ ਪਾਰਲੀਮੈਂਟ ਦੇ ਵਿੱਚ। ਇੰਨੀ ਵੱਡੀ ਗਿਣਤੀ ਚ ਆਉਣ ਦਾ, ਔਰ ਲੇਬਰ ਪਾਰਟੀ ਜਿਹਨੇ ਜੱਗੀ ਜੌਹਲ ਦੇ ਮੁੱਦੇ ਦੇ ਉੱਤੇ ਵੀ ਪਹਿਲਾਂ ਬੋਲਡ ਸਟੈਂਡ ਲਿਆ ਸੀ ਔਰ ਇਹ ਸੀ ਕਿ ਉਹਨਾਂ ਦੇ ਆਉਣ ਨਾਲ ਰਿਹਾਈ ਦੀ ਗੱਲ ਜਿਹੜੀ ਹੈ ਉਹ ਕਾਰਗਰ ਹੋਏਗੀ, ਟਰੂਥ ਕਮਿਸ਼ਨ ਬਣਾਉਣਾ ਕਿ ਜੀ ਬ੍ਰਿਟਿਸ਼ ਗਵਰਨਮੈਂਟ ਦਾ ਜੂਨ 84 ਦੇ ਘੱਲੂਘਾਰੇ 'ਚ ਕੀ ਰੋਲ ਸੀ, ਇਸ ਦੇ ਉੱਤੇ ਉਹਨਾਂ ਦੇ ਲੀਡਰ ਨੇ ਰਿਪੀਟਡਲੀ ਜਿਹੜਾ ਹੈ ਉਹ ਮੰਨਿਆ ਹੋਇਆ ਸੀ। ਔਰ ਇਹਨਾਂ ਦੋਨਾਂ ਮੁੱਦਿਆਂ ਨੂੰ ਲੈ ਕੇ ਤਾਂ ਆਲਰੇਡੀ ਚੱਲ ਹੀ ਰਿਹਾ ਹੈ ਕਿ ਭਾਈ ਕੀ ਕਾਰਗੁਜ਼ਾਰੀ ਹੈ, ਇੰਨਾ ਵਕਤ ਹੋ ਗਿਆ ਹੁਣ ਆਇਆ, ਇਸ ਦੇ ਉੱਤੇ ਕੀ ਹੈ। ਔਰ ਆਲਰੇਡੀ ਅੱਡ ਅੱਡ ਸਿਟੀ ਕੌਂਸਲਸ ਨੇ, ਡਰਬੀ ਨੇ ਔਰ ਦੂਸਰਿਆਂ ਨੇ ਨਵੰਬਰ 84 ਨੂੰ ਸਿੱਖ ਜੈਨੋਸਾਈਡ ਰੈਕਗਨਾਈਜ਼ ਕਰਨਾ ਸ਼ੁਰੂ ਕੀਤਾ ਔਰ ਲੇਬਰ ਪਾਰਟੀ ਨੂੰ ਲਿਖਿਆ ਜਾ ਰਿਹਾ ਉਹਨਾਂ ਦੀ ਲੀਡਰਸ਼ਿਪ ਨੂੰ ਕਿ ਭਾਈ ਜੂਨ 84 ਘੱਲੂਘਾਰੇ ਬਾਰੇ ਜਿਹੜਾ ਕਮਿਸ਼ਨ ਹੈ ਉਹ ਬਣਾਇਆ ਜਾਏ, ਜਿਸ ਦੇ ਸਾਹਮਣੇ ਫੈਕਟ ਆਣ ਕਿ ਭਾਈ ਕੀ ਰੋਲ uk ਗਵਰਨਮੈਂਟ ਨੇ ਕੀਤਾ। ਲੇਕਿਨ ਇਹ ਤਾਂ ਚੱਲ ਹੀ ਰਿਹਾ ਹੈ ਔਰ ਉਹਦੇ ਤੇ ਕੋਈ ਦਬਾਅ ਬਣਾਇਆ ਜਾ ਰਿਹਾ, ਔਰ ਇਸੇ ਤਰ੍ਹਾਂ ਜੱਗੀ ਜੌਹਲ ਦੇ ਮੁੱਦੇ ਤੇ ਵੀ। ਪਰ ਜਿਹੜਾ ਇੱਕ ਲੈਟਰ ਪਿਛਲੇ ਦਿਨਾਂ 'ਚ ਬੀਬੀ ਪ੍ਰੀਤ ਕੌਰ ਗਿੱਲ ਨੇ ਹੋਮ ਸੈਕਟਰੀ ਨੂੰ ਲਿਖਿਆ, ਯੈਟੇ ਕੂਪਰ ਨੂੰ, ਔਰ ਇਹ ਫਿਕਰ ਪਾਉਣ ਵਾਲਾ ਹੈ ਕਿ ਵੀ ਜਿਹੜੇ ਸਿੱਖ ਬਾਹਰਲਾਂ ਥਾਵਾਂ ਤੋਂ, uk ਦੇ ਸਿਟੀਜ਼ਨ ਜਿਹੜੇ ਸਿੱਖ ਨੇ, ਉਹ ਆਉਂਦੇ ਨੇ, ਉਹਨਾਂ ਨੂੰ ਏਅਰਪੋਰਟਾਂ ਤੇ ਰੋਕ ਕੇ ਹਰਾਸ ਕੀਤਾ ਜਾਂਦਾ ਹੈ। ਕਈ ਵਾਰ ਦਸਤਾਰ ਦੀ ਵੀ ਬੇਅਦਬੀ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਔਰ ਉਹਨਾਂ ਤੋਂ ਜਿਹੜੇ ਸਵਾਲ ਪੁੱਛੇ ਜਾਂਦੇ ਨੇ ਕਿ ਜੀ ਉਹਨਾਂ ਦਾ ਇੰਡੀਆ ਬਾਰੇ ਕੀ ਖਿਆਲ ਹੈ, ਪਾਰਟੀਸ਼ਨ ਬਾਰੇ ਕੀ ਖਿਆਲ ਹੈ, ਖਾਲਿਸਤਾਨ ਬਾਰੇ ਕੀ ਖਿਆਲ ਹੈ, ਜਿਹਦਾ ਕੋਈ ਤਾਲੁਕ ਨਹੀਂ ਹੈ ਕਿਸੇ ਨਾਲ ਵੀ। ਔਰ ਇਹ ਸਾਰਾ ਉਹਨਾਂ ਦਾ ਜਿਹੜਾ ਇੱਕ ਐਕਟ ਇਹਨਾਂ ਨੇ ਜਿਹੜਾ ਸਕੇਜੂਲ 7 ਆਫ ਟੈਰਰਿਜ਼ਮ ਐਕਟ 2000, ਇਸ ਨੂੰ ਆਧਾਰ ਬਣਾ ਕੇ ਜਿਹੜਾ ਉਹ ਕੀਤਾ ਜਾ ਰਿਹਾ। ਔਰ ਇਸ ਦੇ ਉੱਤੇ ਜਿਹੜਾ ਬੀਬੀ ਪ੍ਰੀਤ ਕੌਰ ਗਿੱਲ ਨੇ ਲਿਖਿਆ, ਉਹਨਾਂ ਨੇ ਕਿਹਾ ਕਿ ਵੀ ਮੈਨੂੰ ਬਹੁਤ ਸਾਰੇ ਸਿੱਖਾਂ ਨੇ, ਬ੍ਰਿਟਿਸ਼ ਸਿੱਖਾਂ ਨੇ ਕੰਟੈਕਟ ਕਰਕੇ ਕਿਹਾ ਵੀ ਸਾਨੂੰ ਰੋਕਿਆ ਜਾਂਦਾ ਏਅਰਪੋਰਟ ਤੇ, ਲੰਬੇ ਸਵਾਲ ਪੁੱਛੇ ਜਾਂਦੇ ਨੇ ਜਦੋਂ ਅਸੀਂ ਵਾਪਸ uk ਆਉਂਦੇ ਹਾਂ, ਔਰ ਇਹ ਸਿੱਖਾਂ ਦੇ ਨਾਲ ਸੰਬੰਧਿਤ ਕਿ ਜੀ ਉਹ ਖਾਲਿਸਤਾਨ ਬਾਰੇ ਕੀ ਸੋਚਦੇ ਨੇ। ਔਰ ਦੂਜੇ ਉਹਨਾਂ ਨੇ ਕਿਹਾ ਜੀ ਹਰਾਸ ਕੀਤਾ ਜਾਂਦਾ ਹੈ ਔਰ ਇਹ ਇਸ ਨੂੰ ਲੈ ਕੇ ਬ੍ਰਿਟਿਸ਼ ਸਿੱਖਾਂ ਦੇ ਵਿੱਚ ਬਹੁਤ ਗੁੱਸਾ ਵੱਧ ਰਿਹਾ ਕਿ ਵੀ ਇਹ ਜਿਹੜੇ ਨੇ ਉਹ ਇਹ ਇੰਡੀਆ ਔਰ ਕੈਨੇਡਾ 'ਚ ਜੋ ਸਬੰਧ ਤਾਂ ਚੱਲ ਹੀ ਰਹੇ ਨੇ, ਹਰਦੀਪ ਸਿੰਘ ਨਿੱਜਰ ਦੇ ਨੂੰ ਜਿਵੇਂ ਕੈਨੇਡਾ ਦੇ ਵਿੱਚ ਇੰਡੀਅਨਸ ਏਜੰਟਾਂ ਨੇ ਮਾਰਿਆ, ਪਰ ਹੁਣ ਇਸ ਸਾਰੇ ਦੇ ਵਿੱਚ ਜਿਹੜਾ ਉਹਨਾਂ ਨੇ ਕਿਹਾ ਕਿ ਵੀ number of Sikhs who she said had contacted her with concerns about being stopped at the British borders। ਔਰ ਫਿਰ ਉਹਨਾਂ ਨੇ ਇੱਕ ਦਾ ਹਵਾਲਾ ਦਿੱਤਾ ਕਿ ਜਿਹਨੂੰ ਮਾਨਚੈਸਟਰ ਏਅਰਪੋਰਟ ਤੇ ਰੋਕਿਆ ਗਿਆ ਕਈ ਘੰਟੇ, ਜਦੋਂ ਕਿ ਉਹ ਫੈਮਿਲੀ ਹੌਲੀਡੇ ਕਰਕੇ ਟਰਕੀ ਤੋਂ ਆ ਰਿਹਾ ਸੀ, ਜਿਸ ਦੌਰਾਨ ਉਹਨੂੰ ਪੁੱਛਿਆ ਗਿਆ ਕਿ ਉਹਦੇ ਸਿੱਖੀਜ਼ਮ ਤੇ ਕੀ ਖਿਆਲ ਨੇ, ਪਾਰਟੀਸ਼ਨ ਆਫ ਇੰਡੀਆ ਤੇ ਕੀ ਖਿਆਲ ਨੇ, ਨਿੱਜਰ ਦੀ ਮੌਤ ਬਾਰੇ ਕੀ ਖਿਆਲ ਹੈ। ਫਿਰ ਉਹਨਾਂ ਨੇ ਕਿਹਾ ਵੀ ਉਹਨੂੰ ਰਫਲੀ ਹੈਂਡਲ ਕੀਤਾ ਗਿਆ ਔਰ ਇੱਕ ਆਫੀਸਰ ਜਿਹੜਾ ਸੀ ਉਹਨੇ ਈਵਨ ਉਸ ਦੀ ਪੱਗ ਲਾਹਣ ਦੀ ਕੋਸ਼ਿਸ਼ ਵੀ ਕੀਤੀ, ਜਿਹੜਾ ਕਿ ਸਾਡੇ ਫੇਥ ਦਾ ਇੱਕ ਸੈਂਟਰਲ ਫੇਥ ਹੈ ਸਾਡਾ। ਔਰ ਇਹ ਉਹਨਾਂ ਨੇ ਕਿਹਾ ਵੀ ਇਹ ਲਾ ਅਬਾਈਡਿੰਗ sikhs ਦੇ ਨਾਲ ਇਸ ਕਿਸਮ ਦਾ ਵਰਤਾਰਾ ਇਹ ਬਰਦਾਸ਼ਤ ਤੋਂ ਬਾਹਰ ਹੈ ਔਰ ਇਹ ਜਿਹੜਾ ਇਸ ਨੇ ਸਿੱਖਾਂ ਦੇ ਵਿੱਚ ਇੱਕ ਬੇਚੈਨੀ ਵੀ ਪੈਦਾ ਕੀਤੀ ਹੈ। ਔਰ it is important in order to maintain trust that these processes are fair, impartial and treat all communities with the same dignity and respect. ਸੋ ਇਸ ਦੇ ਉੱਤੇ ਜਦੋਂ ਇਹ ਹੁਣ ਸਟੋਰੀ ਕੀਤੀ ਹੈ ਗਾਰਡੀਅਨ ਨੇ, ਤੇ ਉਹਨਾਂ ਨੇ ਕਿਹਾ ਕਿ ਜੀ the Home Office declined to comment। ਫਿਰ ਉਹਨਾਂ ਨੇ ਇੰਡੀਅਨਸ ਦਾ ਸਾਰਾ ਕਿ ਜੀ ਇੰਡੀਆ 'ਚ ਕੀ ਚੱਲ ਰਿਹਾ ਔਰ ਇਹ 2000 ਦੇ ਐਕਟ ਦੇ ਥੱਲੇ the police can detain and question anyone traveling through an airport, port or train station to assess whether they are involved in terrorism, even if they have no grounds for suspicion। ਕਿ ਇਹ ਜਿਹੜਾ ਟੈਰਰਿਜ਼ਮ ਐਕਟ ਹੈ 2000 ਦਾ, ਉਹਦਾ ਸਕੇਜੂਲ 7 ਆਫੀਸਰਸ ਨੂੰ ਇਹ ਰਾਈਟ ਦਿੰਦਾ ਕਿ ਜਿਹਨੂੰ ਮਰਜ਼ੀ ਉਹ ਬੱਸ ਤੇ, ਟ੍ਰੇਨ ਤੇ, ਜਹਾਜ਼ ਤੇ ਰੋਕ ਕੇ ਜੋ ਮਰਜ਼ੀ ਪੁੱਛਣ।
ਔਰ ਇਸ ਦੇ ਉੱਤੇ ਗੁਰਪ੍ਰੀਤ ਸਿੰਘ ਆਨੰਦ, ਜਿਹੜੇ ਪ੍ਰੈਜ਼ੀਡੈਂਟ ਨੇ ਖਾਲਸਾ ਜਥਾ ਬ੍ਰਿਟਿਸ਼ ਆਇਲਸ ਗੁਰਦੁਆਰਾ ਲੰਡਨ ਦੇ, ਉਹਨਾਂ ਨੇ ਕਿਹਾ ਕਿ ਵੀ people are getting stopped and questioned without a solicitor being available. They are told they have to hand over their mobile phones and their social media password, ਕਿ ਮੋਬਾਈਲ ਫੋਨ ਵੀ ਲੈਂਦੇ ਨੇ, ਉਹਨੂੰ ਫਿਰ ਡਾਊਨਲੋਡ ਵੀ ਕਰਦੇ ਨੇ, ਤੁਹਾਡੇ ਪਾਸਵਰਡ ਵੀ ਚਾਹੁੰਦੇ ਨੇ। Then they are asked very broad questions like, "What are your views on Khalistan in India?" It is very broad ਕਿ ਉਹਨਾਂ ਦੀ ਇਹ ਸਾਰੇ ਹੁੰਦੇ ਨੇ। ਔਰ ਇਹ ਸਾਰੇ ਦੇ ਉੱਤੇ ਫਿਰ ਬੀਬੀ ਗਿੱਲ ਨੇ ਐਂਡ ਕੀਤਾ ਉਸ ਆਪਣੇ ਲੈਟਰ ਨੂੰ, "The specific and unusual line of questioning at multiple airports gives me cause for concern that this is part of concerted strategy to target Sikhs," ਕਿ ਸਿੱਖਾਂ ਨੂੰ ਨਿਸ਼ਾਨੇ ਤੇ ਲਿਆ ਜਾ ਰਿਹਾ। ਸੋ ਅਸੀਂ ਜਿਵੇਂ ਕਿਹਾ ਕਿ ਇਹ ਤਾਂ ਇਵੇਂ ਹੀ ਹੈ ਕਿ ਜਿਹੜੀ rishisunak ਦੀ ਹਕੂਮਤ, ਜਿਹੜਾ ਆਰਐਸਐਸ ਦਾ ਜਿਹੜਾ ਉਹ ਨਾਗਪੁਰੀ ਬॉय ਸੀ ਔਰ ਜੋ ਉੱਥੇ ਆਰਡਰ ਕਰ ਰਹੇ ਸੀ, ਜੇ ਉਹਨਾਂ ਨੇ 90,000 ਪਾਉਂਡ ਜਿਹੜਾ ਇਸ ਕੰਮ ਲਈ ਰੱਖਿਆ ਸੀ ਕਿ ਵੀ ਉਹਨਾਂ ਨੇ ਖਾਲਿਸਤਾਨੀ ਟੈਰਰਿਸਟਾਂ ਦੀ ਪਛਾਣ ਕਰਨੀ ਹੈ, ਤਾਂ ਉਹੀ ਨੀਤੀਆਂ ਜਿਹੜੀਆਂ ਨੇ ਲੇਬਰ ਪਾਰਟੀ, ਕੀ ਦਬਾਅ ਹੈ ਇੰਡੀਆ ਦਾ ਜਾਂ ਅਜੇ ਵੀ ਬਿਊਰੋਕ੍ਰੇਸੀ ਦੇ ਵਿੱਚ ਉਹ ਲੋਕ ਬੈਠੇ ਹੋਏ ਨੇ ਜਾਂ ਉਹਨਾਂ ਨੂੰ ਕੋਈ ਪਰਵਾਹ ਹੀ ਨਹੀਂ ਹੈ। ਸੋ ਅਸੀਂ ਸ਼ੁਕਰਗੁਜ਼ਾਰ ਹਾਂ ਬੀਬੀ ਪ੍ਰੀਤ ਕੌਰ ਗਿੱਲ ਦੇ ਕਿ ਉਹਨਾਂ ਨੇ ਇੰਪੋਰਟੈਂਟ ਇਸ਼ੂ ਨੂੰ ਹਾਈਲਾਈਟ ਕੀਤਾ ਹੈ।
ਬਿਲਕੁਲ ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ। ਸੋ ਹੁਣ ਆਪਾਂ ਆਪਣੇ ਜਿਹੜੇ ਵਿਊਅਰਸ ਦੇ ਮੈਸੇਜ ਨੇ ਉਹ ਲੈਣ ਜਾ ਰਹੇ ਹਾਂ। ਸੋਨਮਾਲ ਜੀ ਸਾਡੇ ਪਹਿਲੇ ਵਿਊਅਰ ਨੇ, ਇਹ ਸਾਨੂੰ ਫਤਿਹ ਬੁਲਾਉਂਦੇ ਨੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਔਰ ਬਲਜੀਤ ਵੜੈਚ ਜੀ ਵੀ, ਜਸਕੀਰਤ ਸਿੰਘ ਜੀ ਵੀ ਔਰ ਪੰਨੂ ਪੰਨੂ ਜੀ ਵੀ, ਔਰ ਇਸੇ ਤਰ੍ਹਾਂ ਜੋਗਿੰਦਰ ਸਿੰਘ ਜੀ, ਇਸੇ ਤਰ੍ਹਾਂ ਹਾਂਜੀ ਇੰਦਰਜੀਤ ਸਿੰਘ ਸੰਧੂ ਜੀ ਵੀ, ਫਿਰ ਧਰਮ ਸਿੰਘ ਜੀ ਵੀ, ਨਾਗਰਾ ਸਾਹਿਬ ਜੀ, ਫਿਰ ਇਸੇ ਤਰ੍ਹਾਂ ਬਲੈਕੀ ਆਈਸ, ਹਾਂਜੀ, ਸੁਖਜੀਵਨ ਬੱਚੂ ਜੀ ਵੀ, ਅਵਤਾਰ ਸਿੰਘ ਜੀ ਵੀ, ਘੁਸਕੇ ਜੀ ਵੀ, ਔਰ ਫਿਰ ਇਸੇ ਤਰ੍ਹਾਂ ਮੁਹੰਮਦ ਯਾਕੂਬ ਨੇ ਕਾਫੀ ਸਾਰੇ ਮੈਸੇਜ ਨੇ, ਹਰੇਕ ਸੈਗਮੈਂਟ ਤੇ ਉਹਨਾਂ ਨੇ ਮੈਸੇਜ ਕੀਤੇ ਨੇ, ਬੜੇ ਅੱਛੇ ਮੈਸੇਜ ਨੇ। ਪਹਿਲਾਂ ਤੇ ਉਹਨਾਂ ਨੇ ਲਿਖਿਆ, ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ, ਅਕਾਲ ਤਖਤ ਤੋਂ ਆਈ ਆਵਾਜ਼, ਖਾਲਿਸਤਾਨ ਖਾਲਿਸਤਾਨ ਔਰ ਪੰਥ ਕੀ ਜੀਤ, ਦੇਗ ਤੇਗ ਫਤਿਹ for Khalistan, miss you yesterday। ਸਾਨੂੰ ਮਿਸ ਵੀ ਕਰ ਰਹੇ ਨੇ, ਅਸੀਂ ਵੀ ਮਿਸ ਕੀਤਾ ਤੁਹਾਨੂੰ।
ਬਹੁਤ ਸ਼ੁਕਰੀਆ ਮੁਹੰਮਦ ਯਾਕੂਬ ਸਾਹਿਬ ਤੁਹਾਡੇ ਆਉਣ ਦਾ।
ਔਰ ਗੁਰਜੀਤ ਸਿੰਘ ਜੀ ਵੀ, ਫਿਰ ਜਤਿੰਦਰ ਸਿੰਘ ਜੀ ਵੀ, ਔਰ ਫਿਰ ਇਸੇ ਤਰ੍ਹਾਂ ਗੁਸਕੇ ਕਹਿੰਦੇ ਨੇ ਕਿ ਡਾਕਟਰ ਸਾਹਿਬ ਜੀ, ਸੁਰਿੰਦਰ ਨਾਥ ਸੀ।
ਹਾਂ, ਇਹ ਪੰਜਾਬ ਦੇ, ਮੈਂ ਬੀਰਬਲ ਨਾਥ ਕਿਹਾ, ਇਹ ਸੁਰਿੰਦਰ ਨਾਥ ਉਹਦਾ ਨਾਮ ਸੀ।
ਹਾਂਜੀ, ਮੁਹੰਮਦ ਹਾਂਜੀ, ਮੁਹੰਮਦ ਯਾਕੂਬ ਜੀ ਫਿਰ ਕਹਿੰਦੇ, ਰਾਜ ਕਰੇਗਾ ਖਾਲਸਾ, ਆਕੀ ਰਹੇ ਨਾ ਕੋਏ, ਦਿਲ ਦਿਲ ਖਾਲਿਸਤਾਨ, ਜਾਨ ਜਾਨ ਖਾਲਿਸਤਾਨ।
ਬਹੁਤ ਸ਼ੁਕਰੀਆ ਕਰੈਕਸ਼ਨ ਲਈ।
What happen yesterday doctor Sahib, miss Neelam ਸਾਹਿਬਾ? ਤੁਹਾਨੂੰ ਪਤਾ ਲੱਗ ਹੀ ਗਿਆ ਨਾ ਜੋ ਆਪਾਂ ਦੱਸਿਆ ਸੀ ਤੁਹਾਨੂੰ। ਔਰ ਜਸ਼ਨਦੀਪ ਸਿੰਘ ਜੀ ਵੀ ਫਤਿਹ, ਨਵਜੋਤ ਮਾਲੀ ਵੀ ਫਤਿਹ ਹੈ। ਔਰ ਮੁਹੰਮਦ ਯਾਕੂਬ ਜੀ ਕਹਿੰਦੇ, ਹੋ ਸਕੇ तो शाम के ताज़ा सूरत ए हाल बे बता दें, क्योंकि आपके पास अंदर की खबर होती है। मालूमात का खजाना डॉक्टर अमरजीत सिंह खालसा जी।
ਬਹੁਤ ਸ਼ੁਕਰੀਆ, ਅਸੀਂ ਸਾਰੇ ਭੇਤ ਦੀਆਂ ਗੱਲਾਂ ਤੁਹਾਨੂੰ ਦੱਸ ਦਿੱਤੀਆਂ ਅੰਦਰ ਦੀਆਂ।
हाँ जी, आपने सही कहा पाकिस्तान के बारे में। क्या इमरान खान को पता नहीं कि पशनी हो जाएगी। ਠੀਕ ਹੈ ਜੀ, ਓਕੇ। ਫਿਰ ਕਹਿੰਦੇ ਨੇ ਪਰਮਿੰਦਰ ਸਿੰਘ, ਪਰਮਿੰਦਰ ਜੀ ਫਤਿਹ ਬੁਲਾਉਂਦੇ ਨੇ, ਕੁਲਦੀਪ ਕੌਰ ਜੀ ਵੀ ਫਤਿਹ, ਹੈਪੀ ਯੂਟਿਊਬਰ ਜੀ ਵੀ ਕਹਿੰਦੇ ਡਾਕਟਰ ਸਾਹਿਬ ਸਤਿ ਸ਼੍ਰੀ ਅਕਾਲ, ਖਾਲਸਾ ਜ਼ਿੰਦਾਬਾਦ।
ਜ਼ਿੰਦਾਬਾਦ, ਜ਼ਿੰਦਾਬਾਦ।
ਔਰ ਕਹਿੰਦੇ ਮੁਹੰਮਦ ਯਾਕੂਬੀ ਕਹਿੰਦੇ ਕੱਲ 16 ਦਸੰਬਰ ਥੀ, ਅਸੀਂ ਗੱਲ ਕੀਤੀ ਸੀ 17 ਦੀ ਮੇਰੇ ਖਿਆਲ ਜਿਹੜਾ ਆਪਾਂ
ਹਾਂਜੀ, ਪਰ ਕੱਲ ਹੀ ਜਿਹੜਾ ਸਕੂਤੇ ਢਾਕਾ ਦੇ ਨਾਂ ਥੱਲੇ ਸੀ ਮੋਸਟਲੀ ਕਵਰੇਜ।
ਪਰਮਜੀਤ ਗਿੱਲ ਜੀ ਵੀ ਔਰ ਸਤਨਾਮ ਸਿੰਘ ਜੀ ਵੀ ਔਰ ਘੁਸ ਕੇ ਕਹਿੰਦੇ ਨੇ ਕਿ ਮਹਾਰਾਜ ਕਿਰਪਾ ਕਰਨ, it will happen soon. ਔਰ ਯਾਕੂਬ ਜੀ ਕਹਿੰਦੇ ਨੇ ਕਿ पाकिस्तान ने 16 दिसंबर से कोई सबक नहीं सीखा।
ਬਹੁਤ ਸ਼ੁਕਰੀਆ।
आजकल पठान भी बहुत गुस्से में है। अल्लाह खैर करे और पाकिस्तान की मदद फरमाए।
ਹਾਂ, ਨਹੀਂ ਯਾਕੂਬ ਸਾਹਿਬ, ਅਸੀਂ ਵੀ ਫਿਕਰਮੰਦ ਹੈ ਕਿ ਵੀ ਪਾਕਿਸਤਾਨ ਦੇ ਅੰਦਰੂਨੀ ਹਾਲਾਤ ਬਹੁਤੇ ਠੀਕ ਨਹੀਂ ਨੇ, ਇਕਨੋਮੀ ਵੀ ਬਹੁਤੀ ਠੀਕ ਨਹੀਂ ਹੈ, ਸੋ ਰੱਬ ਰਹਿਮਤ ਕਰੇ।
ਬਿਲਕੁਲ। ਔਰ ਜਸਵੀਰ ਸਿੰਘ ਬਰਾਜ ਜੀ ਵੀ ਫਿਰ ਇਸੇ ਤਰ੍ਹਾਂ ਹਰਮਨ 1984 ਟਰੰਪ is great, ਕਹਿੰਦੇ Trump is great patriot.
Patriot.
ਔਰ ਇਸੇ ਤਰ੍ਹਾਂ ਅਮਰਜੀਤ ਸੈਣੀ ਜੀ ਵੀ ਔਰ ਗੁਸਕੇ ਡਾਕਟਰ ਸਾਹਿਬ ਆਨੰਦ ਜਿਹਾ ਆ ਗਿਆ ਸੁਣ ਕੇ, ਪੂਰੇ ਵੀਕ ਦਾ ਥਕੇਵਾਂ ਲਹਿ ਗਿਆ ਫੱਲੇ।
ਥਕੇਵਾਂ ਲਹਿ ਗਿਆ ਜੀ। ਬਹੁਤ ਸ਼ੁਕਰੀਆ। ਸਾਡਾ ਵੀ ਥਕੇਵਾਂ ਆਪਣੇ ਵਿਊਅਰਸ ਦੇ ਰੂਬਰੂ ਹੀ ਲੱਥਦਾ ਹੈ, ਬਟ ਕੁਝ ਚੀਜ਼ਾਂ ਨੇ ਜਿਹੜੀਆਂ ਆਲਰੇਡੀ ਅਸੀਂ ਬਿਆਨੀਆਂ ਨੇ, ਜਿਹੜੀਆਂ ਸਾਨੂੰ ਕਈ ਵਾਰੀ ਆਕੂਪਾਈ ਕਰ ਲੈਂਦੀਆਂ।
ਬਿਲਕੁਲ। ਐਨ ਸੇਖੋਂ ਜੀ ਵੀ, ਬਲਬੀਰ ਸਿੰਘ ਟਿਵਾਣਾ ਜੀ ਵੀ ਔਰ ਇਸੇ ਤਰ੍ਹਾਂ ਮੁਹੰਮਦ ਯਾਕੂਬ ਜੀ ਕਹਿੰਦੇ इंडिया के सारी दुनिया से दोस्ताना ताल्लुकात हैं सिवाय पाकिस्तान के। Unbelievable foreign policy of India. Modi हर एक के गले से लग जाता है। बगल में चाकू कहते हैं, बगल में चाकू, मुंह में ਰਾਮ ਰਾਮ।
ਹਾਂ, ਨਹੀਂ ਹਾਂ, ਬਿਲਕੁਲ ਤੁਸੀਂ ਠੀਕ ਕਿਹਾ, ਇਹ ਭਾਲੂ ਵਾਂਗੂ ਚੰਬੜ ਜਾਂਦਾ ਹੈ।
ਬਿਲਕੁਲ। ਔਰ ਇਸ ਤਰ੍ਹਾਂ ਬਲੈਕੀਆ ਗੇਮੀਆਂ ਜੀ ਵੀ ਫਤਿਹ ਬੁਲਾਉਂਦੇ ਨੇ, ਜੈਦੀਪ ਸਿੰਘ ਜੀ ਵੀ ਕਹਿੰਦੇ ਨੇ ਗਿਆਨੀ ਹਰਪ੍ਰੀਤ ਸਿੰਘ ਜੀ, ਜਤਿੰਦਰ ਸਿੰਘ ਜੀ ਨੇ ਜਥੇਦਾਰ ਸਾਹਿਬ ਜੀ ਨੇ ਕਿਹਾ ਸੀ ਦੁਨੀਆ ਵਿੱਚ ਵਸਦਾ ਹਰ ਸਿੱਖ ਖਾਲਿਸਤਾਨ
ਜਥੇਦਾਰ ਸਾਹਿਬ।
ਚਾਹੁੰਦਾ।
ਚਾਹੁੰਦਾ।
ਚਲੋ ਕਹਿ ਦਿੰਦੇ ਨੇ ਕਦੀ ਕਦਾਈ, ਪਰ ਇਹਦੇ ਲਈ ਕੋਈ ਜੋ ਕੁਝ ਕਰਨਾ ਬਣਦਾ ਉਸ ਤੋਂ ਸਾਰੇ ਹੀ ਆਲਮੋਸਟ ਭਗੌੜੇ ਨੇ ਉੱਥੋਂ ਵਾਲੇ।
ਬਲਿਹਾਰ ਸਿੰਘ ਕੰਗ ਜੀ ਵੀ ਔਰ ਇਸੇ ਤਰ੍ਹਾਂ, ਹਾਂਜੀ, ਉਹਨਾਂ ਦਾ ਹੋ ਗਿਆ। ਮੁਹੰਮਦ ਚਾਕੂਬ ਜੀ ਕਹਿੰਦੇ ਪੰਨੂ ਕੋ ਮੁਕੰਮਲ ਦਾੜੀ ਅੱਛੀ ਲੱਗ ਰਹੀ ਹੈ। ਫਿਰ ਕਹਿੰਦੇ ਜੀ ਜੀ ਪਾਲਕੀ ਸ਼ਰਮਾ ਅੱਛੀ ਇੰਗਲਿਸ਼ ਬੋਲਤੀ ਹੈ, ਪੱਕੀ ਇੰਡੀਅਨ ਹੈ। ਔਰ ਇਸੇ ਤਰ੍ਹਾਂ
ਰਾ ਏਜੰਟ ਹੈ, ਪੱਕੀ ਪੱਕੀ ਰਾਅ ਦੇ ਸਟੋਰੀ ਨੂੰ ਹੀ, ਉਹਦੇ ਬਿਆਨੀਆਂ, ਉਹਦੇ ਨੈਰੇਟਿਵ ਨੂੰ ਹੀ ਅੱਗੇ ਤੋਰਦੇ।
ਬਿਲਕੁਲ। ਬਸਰਾ ਜੀ ਵੀ ਔਰ ਇਸ ਤਰ੍ਹਾਂ ਗਿਆਨੀ ਅਵਤਾਰ ਸਿੰਘ ਜੀ ਵੀ, ਪ੍ਰਭਜੋਤ ਗੇਮਿੰਗ ਜੀ ਵੀ ਵੈਰੀ ਟਰੂ ਜੀ ਕਹਿੰਦੇ ਨੇ। ਰਾਮ ਸਿੰਘ ਜੀ ਵੀ, ਐਨ ਸਿੰਘੋ ਜੀ ਕਹਿੰਦੇ I have no knowledge about ਉਸਮੀ, ਮੇਰੇ ਕੋਲ ਸਮੇਂ ਦੀ ਘਾਟ ਹੈ। ਕਹਿੰਦੇ ਉਸਮੀ YouTube ਤੇ ਚੱਲ ਰਿਹਾ। ਔਰ ਮੁਹੰਮਦ ਜਕੂਬ ਜੀ ਵੀ ਫਿਰ ਆਏ ਨੇ। ਔਰ ਇਸੇ ਤਰ੍ਹਾਂ ਇੰਦਰਜੀਤ ਸਿੰਘ ਢਿੱਲੋਂ ਜੀ ਵੀ, ਪੰਜਾਬ ਹਾਲ ਖਾਲਿਸਤਾਨ, ਵੋਟ ਫॉर ਖਾਲਿਸਤਾਨ। ਕੁਲਦੀਪ ਸਿੰਘ ਜੀ ਵੀ ਫਤਿਹ। ਫਿਰ ਇਸੇ ਤਰ੍ਹਾਂ ਜਗਜੀਤ ਸਿੰਘ ਜੀ ਵੀ ਫਤਿਹ ਔਰ ਰੇਸ਼ਮ ਸਿੰਘ ਜੀ ਵੀ ਔਰ ਇਸੇ ਤਰ੍ਹਾਂ ਜਸਵਿੰਦਰ ਸਿੰਘ ਜੀ ਵੀ, ਅਵਤਾਰ ਸਿੰਘ ਜੀ SSS, ਹਾਂਜੀ, ਇਹ ਵੀ। ਔਰ ਇਸੇ ਤਰ੍ਹਾਂ ਇਹ ਕਹਿੰਦੇ ਨੇ ਕਿ ਵਾਹਿਗੁਰੂ ਜੀ, so happy to see Neelam ji, doctor ji back on sachosach, thank you for everything, ਸਾਡੀ ਜਿੰਦ ਜਾਨ ਕਹਿੰਦੇ ਖਾਲਿਸਤਾਨ।
ਬਹੁਤ ਮਿਹਰਬਾਨੀ।
ਔਰ ਇਸੇ ਤਰ੍ਹਾਂ ਗੁਰਵਿੰਦਰ ਸਿੰਘ ਜੀ, ਆਵਾਜ਼ ਬੰਦ ਹੋ ਰਹੀ ਹੈ। ਲਾਡੀ ਸਿੰਘ ਜੀ thanks ਕਹਿੰਦੇ ਬਾਬਾ ਜੀ। ਔਰ ਨਿਰਮਲ ਸਿੰਘ ਢਿੱਲੋਂ ਜੀ ਵੀ ਸਾਨੂੰ ਫਤਿਹ। ਐਂਡ ਫਿਰ ਕਹਿੰਦੇ ਕਿ ਓਕੇ, ਪੰਜਾਬ ਹਾਲ ਖਾਲਿਸਤਾਨ। ਗੁਸਕੇ ਕਹਿੰਦੇ ਆਵਾਜ਼ ਠੀਕ ਨਹੀਂ ਹੈ, I don't know ਕਿਉਂ ਕੰਪਲੇਨ ਕਰ ਰਹੇ ਨੇ। ਔਰ ER ਕੀ ਕਹਿੰਦੇ ਨੇ ਕਿ ਖਾਲਿਸਤਾਨ, ਓਕੇ, ਵਟਐਵਰ। ਬਲਬਿੰਦਰ ਸਿੰਘ ਜੀ ਵੀ, ਫਿਰ ਇਸ ਤਰ੍ਹਾਂ ਰਵਿੰਦਰ ਸਿੰਘ ਜੀ ਵੀ ਔਰ ਬਿਕਰਮਜੀਤ ਸਿੰਘ, ਇਹ ਵੀ ਫਤਿਹ ਬੁਲਾਉਂਦੇ ਨੇ। ਜਗਜੀਤ ਸਿੰਘ ਕਹਿੰਦੇ ਕਿਆ ਹਾਲ ਹੈ ਬਾਪੂ ਜੀ, ਮੈਂ ਹਰਿਆਣਾ ਤੋਂ, ਲਵ you ਤੁਹਾਨੂੰ ਤੇ ਭੈਣ ਜੀ ਨੂੰ, thank you so much. ਔਰ ਨਿਰਮਲ ਸਿੰਘ ਢਿੱਲੋਂ ਜੀ ਵੀ ਕਹਿੰਦੇ ਡਾਕਟਰ ਸਾਹਿਬ ਜੀ, ਮੇਰਾ ਤੁਹਾਨੂੰ ਇੱਕ ਸਵਾਲ ਹੈ ਕਿ ਗੁਰੂ ਨਾਨਕ ਦੇਵ ਜੀ ਤੋਂ ਕੋਈ ਹੋਰ ਵੱਡਾ ਗੁਰੂ ਹੈ ਕਿ ਨਹੀਂ?
ਦੇਖੋ, ਸਾਡੇ ਲਈ ਤਾਂ ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਸਾਰ ਨਾ ਜਾਣਾ ਤੇਰੀ, ਸਭ
ਸਾਰ ਨਾ ਜਾਣਾ ਸਭ ਤੇ ਵੱਡਾ ਸਤਿਗੁਰੂ ਨਾਨਕ ਜਿਨ ਕਲ ਰਾਖੀ ਮੇਰੀ। ਜਗਜੀਤ ਸਿੰਘ ਕਹਿੰਦੇ ਨੇ ਕਿ ਤੁਸੀਂ ਗ੍ਰੇਟ ਹੋ। ਅਜੀਤ ਸਿੰਘ ਜੀ ਵੀ ਫਤਿਹ ਬੁਲਾਉਂਦੇ ਨੇ। ਮਿਸ਼ਰਾ ਸਿੰਘ ਜੀ ਵੀ ਖਾਲਸਾ ਜ਼ਿੰਦਾਬਾਦ ਕਹਿੰਦੇ ਨੇ। ਜਾਟ ਕਹਿੰਦੇ ਨੇ ਖਾਲਸਾ ਜ਼ਿੰਦਾਬਾਦ। ਪੋਸਟ ਜੀ ਵੀ ਔਰ ਪਰਮੀਤ ਸੇਠੀ ਜੀ ਵੀ ਕਹਿੰਦੇ ਸਤਿ ਸ਼੍ਰੀ ਅਕਾਲ ਤਰਨ ਤਾਰਨ ਤੋਂ, ਓਕੇ ਜੀ। ਔਰ ਇਸੇ ਤਰ੍ਹਾਂ ਗੁਰਜੀਤ ਸਿੰਘ ਜੀ ਵੀ ਫਤਿਹ, ਤੰਦਰੁਸਤੀ ਕਹਿੰਦੇ ਨੇ ਬਖਸ਼ਣ ਤੁਹਾਨੂੰ। ਜਸਵਿੰਦਰ ਸਿੰਘ ਜੀ ਵੀ ਔਰ ਜਗਜੀਤ ਸਿੰਘ ਜੀ, ਮੇਰਾ ਨਾਮ ਨਹੀਂ ਲਿਆ ਜੀ ਤੁਸੀਂ। ਓਕੇ, ਲੈ ਲਿਆ ਜਗਜੀਤ ਸਿੰਘ।
ਲਓ ਜੀ, ਹੁਣ ਲੈ ਲਿਆ।
ਔਰ ਇਸ ਤਰ੍ਹਾਂ ਮੁਹੰਮਦ ਯਾਕੂਬ ਕਹਿੰਦੇ ਆਪ ਦੋਨੋਂ ਕਾ ਬਹੁਤ ਸ਼ੁਕਰੀਆ।
ਔਰ ਬਲਤੇਜ ਸਿੰਘ ਜੀ ਵੀ, ਸਿੱਖਾਂ ਦੀ ਆਜ਼ਾਦੀ ਸਿੱਖਾਂ ਦੇ ਸੰਘਰਸ਼ ਚੋਂ ਨਿਕਲਣੀ ਹੈ, ਬਾਕੀ ਤਾਂ ਸਾਰੇ ਸਿਰਫ ਆਪਦੇ ਮਤਲਬ ਵੇਖ ਕੇ ਹੀ ਸਿੱਖਾਂ ਨੂੰ ਸਪੋਰਟ ਕਰਾਉਂਦੇ ਹਨ।
ਬਿਲਕੁਲ ਬਿਲਕੁਲ, ਕਿਸੀ ਕੋ ਰਾਜ ਨ ਦੇ ਹੈ ਜੋ ਲੈ ਹੈ ਨਿਜ ਬਲ ਸੇ ਲੈ ਹੈ।
ਔਰ ਰਾਜ ਨਾ ਦੇ ਹੈ ਜੋ ਲੈ ਹੈ। ਬਿਲਕੁਲ।
ਜੀ।
ਰਾਜਨਬੀਰ ਸਿੰਘ ਜੀ ਔਰ ਇਸ ਤਰ੍ਹਾਂ ਗੁਰਤੇਜ ਸਿੰਘ ਜੀ, ਸਭ ਦਾ ਬਹੁਤ ਬਹੁਤ ਸ਼ੁਕਰੀਆ। ਸੋ ਇਸ ਤਰ੍ਹਾਂ ਨਾਲ ਆਪਣੇ ਆਪਣੇ ਵਿਊਅਰਸ ਕੋਲ ਲੈਣੇ ਇਜਾਜ਼ਤ। ਵਿਊਅਰਸ, ਸਾਡੇ ਪ੍ਰੋਗਰਾਮ ਦਾ ਸਮਾਂ ਇੱਥੇ ਮੁੱਕਦਾ। ਤੁਸੀਂ ਆਪਣੀ ਰਾਏ ਤੇ ਸੁਝਾਅ ਸਾਨੂੰ ਭੇਜਣਾ ਨਾ ਭੁੱਲਣਾ ਸਾਡੇ ਇਸ ਪਤੇ ਤੇ sos@tv84.tv ਤੇ। ਅਸੀਂ ਆਪਣਾ ਪ੍ਰੋਗਰਾਮ ਲੈ ਕੇ ਫਿਰ ਦੁਬਾਰਾ ਤੁਹਾਡੇ ਸਾਹਮਣੇ ਹੋਵਾਂਗੇ। ਤਦ ਤੱਕ ਲਈ ਮੈਨੂੰ ਤੇ ਆਪਣਾ ਸੁਣਾ ਆਗਿਆ ਦਿਓ। ਦੇਖਦੇ ਰਹੋ TV84। ਬੁਲਾ ਦਿਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰੱਬ ਰਾਖਾ।